ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਲ ਜੋੜੀਆਂ ਹੁਣ ਬਣੀਆਂ।
ਭੈਣੋ, ਦਾਇਰਾ ਖੁੱਲਾ ਕਰ ਲਓ, ਥੋੜਾ ਜਿਹਾ ਦਾਇਰਾ ਖੁੱਲਾ ਕਰ ਲਓ।
ਖੁੱਲਾ ਕਰੋ ਭੈਣਾਂ, ਪਛਾਣ ਨੂੰ
ਇੱਥੇ ਤਾਂ ਟੋਆ ਹੈ ਨਹੀਂ ਧਰਮਸ਼ਾਲਾ ਵਾਲਾ।
ਕਮਾਲ ਹੋ ਗਈ ਆ। ਇੱਧਰ ਨੂੰ ਉਹ ਆ ਖੁੱਲੇ ਥਾਂ ਨੱਚੋ, ਵੱਡਾ ਕਰੋ ਘੇਰਾ।
ਨਨਾਣਾ ਮੇਰੀਆਂ, ਮੇਰੇ ਪਾਦੀ ਮੇਮਾ ਲੰਗੀਆਂ।
ਹੂੰ ਹੂੰ ਨਹੀਂ ਚੱਕਿਆ
ਹਾਲੀ ਨੂੰ ਧੀ ਦਈ ਨਾ ਬਾਬਲਾ, ਹਾਰੀ ਨੂੰ ਧੀ ਦਈ ਨਾ ਬਾਬਲਾ, ਨੌਕਰ ਪੁੱਤ ਬਥੇਰੇ ਵੇ। ਹਾਲੀ ਨੇ ਤਾਂ ਚੱਕ ਲਈ ਪਜਾਲੀ, ਹਾਰੀ ਨੇ ਤਾਂ ਚੱਕ ਲਈ ਪਜਾਲੀ, ਸਿਰ ਚ ਮਾਰੂਗਾ ਮੇਰੇ, ਮੈਂ ਤੈਨੂੰ ਵਰਜ ਰਹੀ। ਦਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ।
ਚਾਹੀਦੀ ਆ ਮੈਨੂੰ ਆਡੀਓ ਆ ਵੀ ਚਾਹੀਦੀ ਆ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਨੀ ਮਾਪਿਆਂ ਦੇ ਬੂਹੇ। ਲਹਾਰਾ ਪਿੰਡ ਤਾਂ ਬਹੁਤ ਸੋਹਣਾ, ਲਹਾਰਾ ਪਿੰਡ ਤਾਂ ਬਹੁਤ ਸੋਹਣਾ, ਮਾਣਕ ਦੇ ਤਾਂ ਗੀਤ ਗਾ ਦੀਏ, ਚਿੱਠਾ ਛਾਪ ਦੀਏ ਸਾਰਾ, ਰੋਟੀ ਨਾ ਖਾਣੀ ਸ਼ੌਂਕ ਕਿਤੇ ਦਾ ਪਾਰਾ, ਰੋਟੀ ਨਾ ਖਾਣੀ ਸ਼ੌਂਕ ਕਿਤੇ ਦਾ ਪਾਰਾ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਪਿੱਪਲੀ ਪੀਂਘਾਂ ਪਾਈਆਂ ਵੀ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਗਿੱਧਾ। ਲੱਗ ਜਾਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਸੁਣੋ ਧੀਓ ਨੀ ਗੱਲ ਸੁਣਾਵਾਂ, ਸੁਣੋ ਧੀਓ ਨੀ ਗੱਲ ਸੁਣਾਵਾਂ, ਸੁਣ ਲਿਓ ਮਨ ਚਿੱਤ ਲਾ ਕੇ। ਨੀ ਜੇ ਸੱਸ ਤੁਹਾਡੀ ਲੜਦੀ ਹੋਵੇ, ਨੀ ਜੇ ਸੱਸ ਤੁਹਾਡੀ ਲੜਦੀ ਹੋਵੇ, ਨੀਵੀਂ ਹੋ ਕੇ ਜਰਲੀ ਮੌਜ ਪੇ ਨੀ ਮਾਪੇ ਘਰ ਪੇਕਿਆਂ ਦੇ, ਕੀਤੀ ਮੌਜ ਬਥੇਰੀ ਨੀ ਘਰ ਪੇਕਿਆਂ ਦੇ, ਕੀਤੀ ਮੌਜ ਨੀ ਘਰ ਪੇਕਿਆਂ ਦੇ, ਕੀਤੀ ਮੌਜ ਬਥੇਰੀ ਨੀ ਘਰ ਪੇਕਿਆਂ।
ਆਵੇ ਸਰਬਣਾ ਬੈ ਵੇ ਸਰਬਣਾ, ਆਵੇ ਸਰਬਣਾ ਬੈ ਵੇ ਸਰਬਣਾ, ਬੋਤਾ ਬਲ ਦਰਵਾਜੇ ਬਈ ਬੋਤੇ ਤੇਰੇ ਨੂੰ ਪੋ ਦਾ ਟੋਕਰਾ, ਬੋਤੇ ਤੇਰੇ ਨੂੰ ਪੋ ਦਾ ਟੋਕਰਾ, ਤੈਨੂੰ ਪੰਜ ਪ੍ਰਸ਼ਾਦੇ ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ, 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 ਗਿੱਧੇ ਵਿੱਚ
ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ, ਅਸੀਂ ਸਾਰੇ ਜਾਵਾਂਗੇ। ਚਿੱਟੇ ਦੰਦ ਗੁਲਾਬੀ ਫੁੱਲ ਕਿੱਦਾਂ ਮੰਗਲ ਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ।
ਵੱਡਿਆਂ ਘਰਾਂ ਦੀਆਂ ਕੁੜੀਆਂ ਆਈਆਂ, ਵੱਡਿਆਂ ਘਰਾਂ ਦੀਆਂ ਕੁੜੀਆਂ ਆਈਆਂ, ਹੋ ਗਈ ਬੱਲੇ ਬੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਣਗੀਆਂ, ਹੱਸਦੇ ਗਿੱਧੇ ਵਿੱਚ ਆਣਗੀਆਂ।
ਸਾਡੀ ਬਹੁਤ ਹੀ ਪਿਆਰੀ ਜੀ ਧੀ ਸਾਡੇ ਕੋਲ ਪਹੁੰਚ ਚੁੱਕੀ ਹੈ। ਬਹੁਤ ਬਹੁਤ ਧੰਨਵਾਦ ਮੇਰੀ ਧੀ ਦਾ। ਜਦੋਂ ਸਾਡੀ ਉਹਦੇ ਵਿੱਚ ਦਿਆਨੰਦ ਦੇ ਵਿੱਚ ਕੋਈ ਦਾਖਲ ਹੁੰਦਾ ਸੀ, ਮਿੰਟ ਵਿੱਚ ਦੀ ਫੋਨ ਮਾਰਦੇ ਆ, ਹਰਵਿੰਦਰ ਮਰੀਜ਼ ਆ ਗਿਆ ਸਾਡਾ, ਸਾਂਭ ਲਈ। ਮੈਂ ਇਸ ਧੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ, ਜੋ ਕਿ ਲੁਹਾਰੇ ਪਿੰਡ ਦੀ ਇੰਨੀ ਕੁ ਇੱਜ਼ਤ ਕਰਦੀ ਹੈ। ਮੈਂ ਕਹਿੰਦੀ ਹਾਂ ਵੀ ਸਾਡੀ ਕੋਈ ਸਗੀ ਧੀ ਵੀ ਨਾ ਕਰੇ ਇੰਨੀ, ਜਿੰਨੀ ਸਾਡੀ ਇਹ ਇੱਜ਼ਤ ਕਰਦੀ ਹੈ। ਬਹੁਤ ਇਹਨੂੰ ਉਮਰਾਂ ਲੰਮੀਆਂ ਉਮਰਾਂ ਬਖਸ਼ੇ ਸਾਡੇ ਵੱਲੋਂ।
ਦਰਾਣੀਆਂ ਜਠਾਣੀਆਂ ਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਜਠਾਣੀਆਂ, ਭੈਣਾਂ ਨੱਚੀਆਂ, ਸਹੁਰੇ ਨੱਚੀਆਂ, ਦਰਾਣੀਆਂ ਜਠਾਣੀਆਂ। ਬਣੀਆਂ ਇੱਕ ਸਾਥ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਥ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ।
ਛੰਨੇ ਉੱਤੇ ਛੰਨਾ ਛੰਨਾ ਪਾ ਰਿਹਾ ਏ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਛੰਨਾ ਅੱਜ ਲੱਗ ਜੂ ਪਤਾ, ਲਿਆਂਦਾ ਛੈਣਾ ਅੱਜ ਲੱਗ ਜੂ ਪਤਾ, ਗਿੱਧੇ ਵਿੱਚ ਪੈਣਾ ਪੈਣਾ ਅੱਜ ਲੱਗ ਜੂ ਪਤਾ, ਗਿੱਧੇ ਵਿੱਚ ਪੈਣਾ ਪੈਣਾ ਅੱਜ ਲੱਗ ਜੂ ਪਤਾ, ਗਿੱਧੇ ਵਿੱਚ ਬਹਿਣਾ ਪੈਣਾ। ਆ ਕੁੜੀਓ ਤੁਹਾਨੂੰ ਫੌਜੀ ਦਿਖਾਵਾਂ, ਆ ਕੁੜੀਓ ਤੁਹਾਨੂੰ ਫੌਜੀ ਦਿਖਾਵਾਂ, ਖਾਕੀ ਵਰਦੀਆਂ ਵਾਲੇ ਵੀ ਸਿਰ, ਖਾਕੀ ਵਰਦੀਆਂ ਵਾਲੇ ਵੀ ਕਰਕੇ ਨੌਕਰੀ ਆਏ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ।
ਫੌਜੀ ਫੌਜ ਵਿੱਚ ਆਇਆ, ਮੇਰੇ ਕੰਨ ਆਇਆ, ਫੌਜੀ ਫੌਜ ਵਿੱਚ ਆਇਆ, ਮੇਰੇ ਕਾਂਟੇ ਨੀ ਆਵੇ, ਮੈਂ ਕੰਮ ਬਥੇਰੇ ਕਰ, ਤੇਰੀ ਮਾਂ ਮੇਰੇ ਨਾਲ ਲੜਦੀ, ਤੈਨੂੰ ਦੱਸੂਗੀ ਕੱਲੇ ਨੂੰ। ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ। ਬਦ ਯੋ ਜਾਈ ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਾ ਵੱਡੀ ਭਰਜਾਈ। ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਦ ਵੱਡੀ ਭਰਜਾਈ।
ਜਿਹੜੀਆਂ ਮੇਰੀਆਂ ਭੈਣਾਂ ਸਭ ਕੁਰਸੀਆਂ ਤੇ ਬੈਠੀਆਂ ਨੇ, ਉਹ ਸ਼ਾਇਦ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ, ਵਿੱਚ ਗਿੱਧੇ ਦਿਓ। ਤੁਰਨ ਫਿਰਨ ਵਾਲੀਆਂ ਨੇ ਜਿਹੜੀਆਂ ਰੋਜ਼ ਆਉਂਦੀਆਂ ਸੀ, ਅੱਜ ਉਹ ਕੁਰਸੀਆਂ ਤੇ ਆ ਕੇ ਬਹਿ ਗਈਆਂ।
ਵਗਦੀ ਨਾਰੀ ਦੇ ਵਿੱਚ ਦੋ ਜਾਣੇ ਨਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀ ਹੱਥ ਲਾਉਂਦੇ, ਚੱਕ ਦੇ ਪੱਲਾ ਤੇਰੇ ਪੈਰੀ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀ।
ਇਹ ਸ਼ਿੰਦਾ ਮੇਸਤਰ ਆ ਜਾਓ, ਫੋਨ ਫੇਰ ਕਰ ਲਿਓ।
ਢਾਈਆਂ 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 ਨੀ ਕਰ ਬਾਬਲ ਦੇ ਧੀਆਂ ਮੇਲਣਾ ਆਈਆਂ।
ਨੀ ਕਰ ਬਾਬਲ ਦੇ ਤੀਆਂ ਮੇਲਣਾ ਆਈਆਂ, ਨੀ ਕਰ ਬਾਬਲ ਦੇ ਤੀਆਂ। ਚੱਕ ਲੈ।